ਪਿਛਲੇ ਦਿਨ ਇੱਕ ਖਬਰ ਨਿਕਲ ਕੇ ਆਈ। ਖਬਰ ਸੀ ਕਿ ਇੱਕ ਜ਼ਿਮੀਂਦਾਰ ਦਾ 19 ਕਰੋੜ ਦਾ ਕਿੱਲਾ ਵਿਕਿਆ। ਇੱਕ ਕਿਸਾਨ ਦਾ 4.75 ਵਿੱਘੇ ਦਾ ਜਿਹੜਾ ਕਿੱਲਾ ਸੀ, ਉਹ ਕਿੱਲਾ 19 ਕਰੋੜ ਦਾ ਵਿਕਿਆ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ 19 ਕਰੋੜ ਕਿੰਨਾ ਹੁੰਦਾ। ਮੈਂ ਇੱਕ ਵਾਰ ਫਿਰ ਦੱਸ ਦਿਆਂ, ਜੇਕਰ ਕਿਸੇ ਨੂੰ ਭੁਲੇਖਾ ਹੋਵੇ, ਕਿ 4.75 ਏਕੜ ਦਾ ਇੱਕ ਕਿੱਲਾ ਚੰਡੀਗੜ੍ਹ ਦੇ ਵਿੱਚ ਇੱਕ ਕਿਸਾਨ ਦਾ 19 ਕਰੋੜ ਦਾ ਵਿਕਿਆ, 19 ਕਰੋੜ ਦਾ। ਤੁਹਾਡੀਆਂ ਜ਼ਮੀਨਾਂ ਦੇ ਰੇਟ ਵੀ ਕਰੋੜਾਂ ਦੇ ਹੋਣਗੇ। ਜਿਹੜੀ ਤੁਹਾਡੀਆਂ ਜ਼ਮੀਨਾਂ ਨੇ, ਤੁਹਾਡੀਆਂ ਜ਼ਮੀਨਾਂ ਮਰਲਿਆਂ ਦੇ ਵਿੱਚ, ਕਨਾਲਾਂ ਦੇ ਵਿੱਚ, ਬਿਸੋਇਆਂ ਦੇ ਵਿੱਚ, ਵਿੱਘਿਆਂ ਦੇ ਵਿੱਚ, ਕਿੱਲਿਆਂ ਦੇ ਵਿੱਚ, ਏਕੜਾਂ ਦੇ ਵਿੱਚ ਐਦਾਂ 19-19 ਕਰੋੜ ਦੀਆਂ ਹੀ ਵਿਕਣਗੀਆਂ। 19 ਕਰੋੜ ਤਾਂ ਕੁਛ ਵੀ ਨਹੀਂ। 19 ਕਰੋੜ ਦਾ ਜ਼ਿਕਰ ਸਿਰਫ ਮੈਂ ਇਸ ਕਰਕੇ ਕੀਤਾ ਕਿਉਂਕਿ ਇਹ ਤਾਜ਼ਾ ਅਪਡੇਟ ਹੈ ਜਿਹੜੀ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਪਰ ਆਈ ਕਿ 19 ਕਰੋੜ ਦਾ ਕਿੱਲਾ ਵਿਕਿਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu। ਜਿਹੜੇ ਦੋਸਤ ਨਵੇਂ ਆਏ ਨੇ, ਉਹ ਸਾਡੇ ਇਸ ਚੈਨਲ Sath Television ਨੂੰ ਸਬਸਕ੍ਰਾਈਬ ਕਰ ਲੈਣ। ਸਾਡਾ ਕੀ, ਆਪਣੇ ਸਾਰਿਆਂ ਦਾ ਹੀ ਚੈਨਲ ਹੈ ਇਹ, ਜਿੱਥੇ ਲੋਕਾਂ ਦੀ ਗੱਲ ਹੁੰਦੀ ਹੈ, ਲੋਕਾਈ ਦੀ ਗੱਲ ਹੁੰਦੀ ਹੈ, ਉਹ ਸਾਰਿਆਂ ਦਾ ਹੀ ਸਾਂਝਾ ਇੱਕ ਪਲੇਟਫਾਰਮ ਹੁੰਦਾ। ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਦੋਸਤੋ, ਕੋਈ ਜ਼ਿਆਦਾ ਸਮਾਂ ਨਹੀਂ ਨਿਕਲਣਾ ਹੈਗਾ ਜਦੋਂ ਪੰਜਾਬ ਦੇ ਕਿਸਾਨਾਂ ਦੇ ਕੋਲੇ ਜ਼ਮੀਨ ਨਹੀਂ ਰਹਿਣੀ, ਸਿਰਫ ਉਹਨਾਂ ਕੋਲੇ ਪੈਸਾ ਰਹਿ ਜਾਊਗਾ। ਉਹ ਪੈਸਾ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਕਰੋੜਾਂ ਦੇ ਰੂਪ ਦੇ ਵਿੱਚ ਉਹਨਾਂ ਨੂੰ ਦੇਣਾ। ਇਹ ਪੈਸਾ ਵੀ ਕੁਛ ਕੁ ਟਾਈਮ ਰਹੂਗਾ, ਥੋੜ੍ਹਾ ਟਾਈਮ ਨਿਕਲੂਗਾ, ਇਹ ਪੈਸਾ ਵੀ ਮੁੜ ਉਹਨਾਂ ਹੀ ਕੰਪਨੀਆਂ ਦੀ ਜੇਬ ਦੇ ਵਿੱਚ ਚਲੇ ਜਾਣਾ ਜਿਨ੍ਹਾਂ ਕੰਪਨੀਆਂ ਨੇ ਕਰੋੜਾਂ ਰੁਪਏ ਦੇ ਇੱਥੇ ਕਿੱਲੇ ਖਰੀਦਣੇ ਨੇ। ਸੋ ਦੇਖੋ ਕਿ ਤਿੰਨ ਖੇਤੀ ਕਾਨੂੰਨ ਬੀਜੇਪੀ ਦੀ ਸਰਕਾਰ ਲੈ ਕੇ ਆਈ ਸੀ। ਬੀਜੇਪੀ ਦੀ ਸਰਕਾਰ ਨੇ ਹੀ ਤਿੰਨ ਖੇਤੀ ਕਾਨੂੰਨ ਉਹ ਵਾਪਸ ਲੈ ਲਏ ਸੀ। ਕਿਸਾਨ ਜਥੇਬੰਦੀਆਂ ਨੇ ਇਸ ਗੱਲ ਨੂੰ ਉਭਾਰਿਆ ਸੀ ਕਿ ਐਮਐਸਪੀ ਖਤਮ ਹੋ ਜਾਊਗੀ। ਜੇ ਐਮਐਸਪੀ ਖਤਮ ਹੋਊਗੀ ਤਾਂ ਕਿਸਾਨ ਕੀ ਕਰੂਗਾ? ਕਿਸਾਨ ਦੀਆਂ ਜ਼ਮੀਨਾਂ ਵਿਕ ਜਾਣਗੀਆਂ। ਬੀਜੇਪੀ ਸਰਕਾਰ ਦਾ ਇਹਦੇ 'ਤੇ ਕੋਈ ਹੋਰ ਓਪੀਨੀਅਨ ਸੀ। ਬੀਜੇਪੀ ਸਰਕਾਰ ਤੇ ਬੀਜੇਪੀ ਦੇ ਖੇਤੀਬਾੜੀ ਮੰਤਰੀ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ, ਅਮਿਤ ਸ਼ਾਹ, ਇਹ ਸਭ ਜਿਹੜੇ ਵੱਡੇ ਮੰਤਰੀ ਨੇ, ਇਹ ਕਹਿੰਦੇ ਸੀ ਕਿ ਇੱਦਾਂ ਦਾ ਕੁਛ ਨਹੀਂ ਹੈਗਾ, ਕਿਸਾਨ ਇੱਕ ਗੁੰਮਰਾਹਕੁੰਨ ਪ੍ਰਚਾਰ ਕਰ ਰਹੇ ਨੇ। ਦੂਜੇ ਪਾਸੇ ਕਿਸਾਨ ਕਹਿੰਦੇ ਸੀ ਕਿ ਨਹੀਂ, ਤੁਹਾਡੀਆਂ ਜ਼ਮੀਨਾਂ ਵਿਕ ਜਾਣਗੀਆਂ। ਜੇਕਰ ਮੈਂ ਉਸ ਚੀਜ਼ ਨੂੰ ਵੀ ਪਾਸੇ ਰੱਖ ਦੇਵਾਂ, ਇੱਕ ਗੱਲ ਤਾਂ ਬੜੀ ਕਲੀਅਰ ਹੈ ਕਿ ਤੁਸੀਂ ਦੇਖੋ ਕਿ ਮੋਹਾਲੀ ਜਿਹੜਾ ਏਅਰਪੋਰਟ ਰੋਡ ਹੈ, ਉਸ ਏਅਰਪੋਰਟ ਰੋਡ ਦੇ ਉੱਪਰ ਜਿਹੜੇ ਪਿੰਡ ਸੀ, ਉਹਨਾਂ ਪਿੰਡਾਂ ਦੀ ਜਿਹੜੀ ਜ਼ਮੀਨ ਸੀ, ਉਹ ਜ਼ਮੀਨ ਕਰੋੜਾਂ ਦੇ ਵਿੱਚ ਵਿਕੀ ਅਤੇ ਕਰੋੜਾਂ ਰੁਪਏ ਕਿਸਾਨਾਂ ਨੂੰ ਮਿਲੇ ਵੀ। ਉਹਨਾਂ ਵਿੱਚੋਂ ਕਈ ਕਿਸਾਨ ਤਾਂ ਬਣ ਗਏ ਜਿਨ੍ਹਾਂ ਨੇ ਜਾਇਦਾਦ ਜ਼ਮੀਨ ਬਣਾ ਲਈ, ਕਈ ਕਿਸਾਨ ਨਸ਼ੇ ਦੇ ਵਿੱਚ ਪੈ ਗਏ, ਉਹਨਾਂ ਧੀਆਂ ਪੁੱਤ ਅੱਗੇ ਨਸ਼ੇ ਦੇ ਵਿੱਚ ਪੈ ਗਏ, ਵੱਡੀ ਵੱਡੀ ਗੱਡੀਆਂ, ਵੱਡੇ ਵੱਡੇ ਮਹਿਲ ਘਰ ਬਣਾ ਲਏ ਉਹਨਾਂ ਲੋਕਾਂ ਨੇ।
ਇੱਕ ਮਹਿੰਗੀ ਜੀਵਨ ਸ਼ੈਲੀ ਅਪਣਾ ਲਈ ਉਹਨਾਂ ਲੋਕਾਂ ਨੇ। ਵੱਡੇ ਵੱਡੇ ਘਰ ਬਣ ਗਏ, ਮਹਿੰਗੀ ਜੀਵਨ ਸ਼ੈਲੀ, ਮਹਿੰਗੇ ਮੋਬਾਇਲ, ਹੱਥਾਂ ਦੇ ਵਿੱਚ ਸੋਨੇ ਦੀਆਂ ਚੇਨਾਂ, ਇਹ ਸਾਰਾ ਕੁਛ ਹੋਇਆ। ਯਾਨੀ ਕਿ ਪੈਸਾ ਉਹਨਾਂ ਲੋਕਾਂ ਦੀ ਹੀ ਜੇਬ ਦੇ ਵਿੱਚ ਚਲਾ ਗਿਆ ਜਿਨ੍ਹਾਂ ਲੋਕਾਂ ਦੀ ਜੇਬ ਦੇ ਵਿੱਚੋਂ ਪੈਸਾ ਆਇਆ ਸੀ। ਹੁਣ ਪੰਜਾਬ ਦੇ ਵਿੱਚ ਵੱਡੇ ਵੱਡੇ ਹਾਈਵੇ ਬਣ ਰਹੇ ਨੇ, ਵੱਡੇ ਵੱਡੇ ਜਿਹੜੇ ਰੇਲਵੇ ਜੰਕਸ਼ਨ ਨੇ ਉਹ ਰੇਲਵੇ ਜੰਕਸ਼ਨ ਬਣ ਰਹੇ ਨੇ। ਇੱਕ ਵੱਡਾ ਉਦਯੋਗ ਪੰਜਾਬ ਦੇ ਵਿੱਚ ਇਨਵੈਸਟ ਕਰ ਰਿਹਾ। ਜੇਕਰ ਇਹ ਸਾਰੇ ਵੱਡੇ ਵੱਡੇ ਰੇਲਵੇ ਜੰਕਸ਼ਨ ਹੋ ਗਿਆ, ਵੱਡੇ ਵੱਡੇ ਉਦਯੋਗ ਹੋ ਗਏ, ਵੱਡੇ ਵੱਡੇ ਹਾਈਵੇਜ਼ ਭਾਰਤਮਾਲਾ ਪ੍ਰੋਜੈਕਟ ਤਹਿਤ ਬਣ ਰਹੇ ਨੇ, ਤਾਂ ਇਹਦਾ ਮਤਲਬ ਹੈ ਕਿ ਇੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਨੇ ਉਹ ਜ਼ਮੀਨਾਂ ਤੇਜ਼ੀ ਫੜਨਗੇ, ਰੇਟ ਮਹਿੰਗੇ ਹੋਣਗੇ, ਕਿਸਾਨਾਂ ਦੀ ਜੇਬ ਦੇ ਵਿੱਚੋਂ ਪੈਸੇ ਵੀ ਕੱਢ ਲੈਣੇ ਨੇ, ਕਿਸਾਨਾਂ ਜ਼ਮੀਨਾਂ ਵੀ ਕੱਢ ਲੈਣੀਆਂ ਨੇ। ਜਦੋਂ 10, 20, 30 ਸਾਲ ਨਿਕਲ ਜਾਣਗੇ, ਫਿਰ ਕਿਸਾਨਾਂ ਨੂੰ ਪਤਾ ਲੱਗੂਗਾ ਕਿ ਇਹਨਾਂ ਜ਼ਮੀਨਾਂ ਦਾ ਮੁੱਲ ਕੀ ਸੀ, ਇਹਨਾਂ ਜ਼ਮੀਨਾਂ ਦੀ ਸਾਡੇ ਲਈ ਕੀਮਤ ਕੀ ਸੀ, ਜਿਹੜੀਆਂ ਅਸੀਂ ਜ਼ਮੀਨਾਂ ਕੌਡੀਆਂ ਦੇ ਭਾਅ ਵੇਚਤੀਆਂ। ਜਿਹੜੇ ਅੱਜ ਕਰੋੜ ਨੇ, ਆਹ ਕਰੋੜ ਉਸ ਵੇਲੇ ਕੌਡੀਆਂ ਦੇ ਭਾਅ ਲੱਗਣਗੇ। ਜਿਨ੍ਹਾਂ ਲੋਕਾਂ ਨੇ ਅੱਜ ਤੋਂ 15 ਸਾਲ ਪਹਿਲਾਂ ਮੋਹਾਲੀ, ਐਰੋ ਸਿਟੀ, ਚੰਡੀਗੜ੍ਹ, ਇਸ ਨਵੀਂ ਨਿਊ ਚੰਡੀਗੜ੍ਹ, ਮੁੱਲਾਂਪੁਰ ਦੂਜਾ ਏਰੀਆ ਆ ਗਿਆ, ਉਹ ਸਾਰੇ ਪਾਸੇ ਜ਼ਮੀਨਾਂ ਵੇਚੀਆਂ ਪੰਜਾਬ ਦੇ ਕਈ ਥਾਵਾਂ ਦੇ ਵਿੱਚ। ਉਦੋਂ ਕਰੋੜ ਕਰੋੜ, 50-50 ਲੱਖ, 2-2 ਕਰੋੜ ਨੂੰ ਵੀ ਕਹਿੰਦੇ ਸੀ ਕਿ ਬਹੁਤ ਵੱਡੀ ਰਕਮ ਹੈ। ਪਰ ਆਹੀ ਜ਼ਮੀਨਾਂ ਜਦੋਂ ਅੱਗੇ ਕੰਪਨੀਆਂ ਨੇ 14-14 ਕਰੋੜ, 15-15 ਕਰੋੜ, 18-18 ਕਰੋੜ, 20-20 ਕਰੋੜ, 10-10 ਕਰੋੜ ਦੀਆਂ ਵੇਚੀਆਂ, ਕਰੋੜੋ ਕਰੋੜ ਦੀਆਂ ਲੈ ਕੇ, ਉਦੋਂ ਕਿਸਾਨਾਂ ਨੂੰ ਪਤਾ ਲੱਗਿਆ ਕਿ ਸਾਡੀ ਜ਼ਮੀਨ ਦੀ ਕੀਮਤ ਕੀ ਸੀ, ਜੇ ਅਸੀਂ ਨਾ ਵੇਚਦੇ ਅੱਜ ਇਹਨਾਂ ਦਾ ਰੇਟ ਵੀ ਵੱਧ ਜਾਣਾ ਸੀ। ਤਾਂ ਦੇਖੋ ਕਿ ਕਾਰਪੋਰੇਟ ਜਿਹੜਾ ਹੁੰਦਾ, ਕਾਰਪੋਰੇਟ ਚਾਹੁੰਦਾ ਕਿ ਮੈਂ ਦੁਨੀਆ ਦੇ ਉੱਪਰ ਕੰਟਰੋਲ ਕਰਨਾ। ਸਭ ਕੁਝ ਹੋ ਕੇ ਦੇਖ ਲਿਆ, ਵੱਡੀਆਂ ਵੱਡੀਆਂ ਜੰਗਾਂ ਵੀ ਹੋ ਲਈਆਂ, ਸਾਰਾ ਕੁਝ ਹੋ ਲਿਆ, ਪਰ ਦੁਨੀਆ ਦੇ ਉੱਪਰ ਕੰਟਰੋਲ ਨਹੀਂ ਹੋਇਆ। ਹੁਣ ਵੱਡੇ ਕਾਰਪੋਰੇਟ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਕਿ ਜੇਕਰ ਅਸੀਂ ਧਰਤੀ ਦੇ ਉੱਪਰ ਕਾਬਜ਼ ਹੋ ਗਏ, ਜੇਕਰ ਅਸੀਂ ਅਨਾਜ ਦੇ ਉੱਪਰ ਕਾਬਜ਼ ਹੋ ਗਏ, ਤਾਂ ਅਸੀਂ ਸਮਝੋ ਕਿ ਲੋਕਾਂ ਦੇ ਉੱਪਰ ਕਾਬਜ਼ ਹੋ ਗਏ। ਜਦੋਂ ਕਿਸਾਨਾਂ ਦੀਆਂ ਜ਼ਮੀਨਾਂ ਵਿਕ ਗਈਆਂ, ਉਦੋਂ ਕਿਸਾਨ ਕੀ ਕਰਨਗੇ? ਇੱਕ ਵਾਰ ਹੁਲਾਰਾ ਜਾਊਗਾ, ਪੈਸੇ ਆ ਗਏ, 2, 4, 5 ਸਾਲ, 10 ਸਾਲ ਦੇ ਵਿੱਚ ਵੱਧ ਤੋਂ ਵੱਧ ਇੱਕ ਪੀੜ੍ਹੀ ਨਿਕਲ ਜੂਗੀ, ਅਗਲੀ ਪੀੜ੍ਹੀ ਦੇ ਹੱਥ ਦੇ ਵਿੱਚ ਟਿਫਨ ਹੋਊਗਾ ਰੋਟੀਆਂ ਵਾਲਾ, ਉਹ ਲੇਬਰ ਕਲਾਸ ਦੇ ਵਿੱਚ ਤਬਦੀਲ ਹੋਈ ਹੋਊਗੀ। ਸੋ ਲੜਾਈ ਇਹ ਨਹੀਂ ਹੈਗੀ ਕਿ ਸਾਡੀ ਜ਼ਮੀਨ ਕਿੰਨਿਆਂ ਦੀ ਵਿਕ ਰਹੀ ਹੈ, ਲੜਾਈ ਇਹ ਹੈਗੀ ਹੈ ਕਿ ਇਹ ਮਿੱਟੀ, ਇਹ ਧਰਤੀ, ਜਿਸ ਮਿੱਟੀ ਦੇ ਵਿੱਚ ਕਿਸਾਨ ਮਰ ਖਪ ਰਿਹਾ, ਇਸ ਧਰਤੀ ਦੇ ਅਸਲੀ ਵਾਰਸ ਕੌਣ ਨੇ? ਲੜਾਈ ਸਾਰੀ ਇਸ ਗੱਲ ਦੀ ਹੈ। ਧੰਨਵਾਦ।